ਇਹ ਜਿਹੜੀਆਂ ਗੱਲਾਂ ਦੂਜੀਆਂ ਪਾਰਟੀਆਂ ਪ੍ਰਚਾਰ ਕਰਦੀਆਂ, ਇਹ ਮਤਲਬ ਪ੍ਰਚਾਰ ਜਿਵੇਂ ਕਹਿੰਦੇ ਆ, ਇਹਨਾਂ ਦੇ ਪ੍ਰਚਾਰਾਂ ਦੇ ਵਿੱਚ ਨਾ ਆਓ। ਤੁਸੀਂ ਪੰਜ ਸਾਲ ਵੇਖ ਲਏ ਆ, ਇਹਨਾਂ ਪੰਜਾਂ ਸਾਲਾਂ ਦੇ ਵਿੱਚ ਕੀ ਕੀ ਮਤਲਬ ਸਰਕਾਰਾਂ ਨੇ ਕੀਤਾ। ਆਮ ਪਾਰਟੀ ਨਾਲ ਹੀ ਮਤਲਬ ਜਿਵੇਂ ਕਹਿੰਦੇ ਬੇੜੇ ਪਾਰ ਹੋਣਗੇ ਤੇ ਅਗਾਂਹ ਜਿਹੜਾ ਵਿਸਤਾਰ, ਜਿਹੜਾ ਅਗਲਾ ਪੰਜ ਸਾਲ ਦਾ ਜਿਹੜਾ ਇਲੈਕਸ਼ਨ ਹੈ, ਉਹ ਵੀ ਆਮ ਪਾਰਟੀ ਦਾ ਨਾਲ ਲਿਖਿਆ ਜਾਊਗਾ। ਇਹੀ ਸੋਚ ਆ, ਉਹਨੇ ਸੋਚਣੀ ਚਾਹੀਦੀ ਹੈ ਵੀ ਮਤਲਬ ਤੁਸੀਂ ਆਪਦੀ ਸੋਚ ਲੈ ਕੇ ਚੱਲੋ ਤੇ ਬਿਹਤਰੀ ਹੈ। ਬਾਕੀ ਮਤਲਬ ਜੇ ਤੋਂ ਪਬਲਿਕ ਹੈ, ਉਹ ਪਿਆਰ ਉਹਨਾਂ ਦਾ, ਮਤਲਬ ਕੈਪਟਨ ਸਾਹਿਬ ਦਾ ਜਾਂ ਸੰਨੀ ਬਰਾੜ ਦਾ ਪਿਆਰ ਆਪਸੀ ਹੈਗਾ, ਪਰ ਲੋਕਾਂ ਦਾ ਤਾਂ ਨਹੀਂ ਹੈਗਾ ਨਾ। ਲੋਕ ਤਾਂ ਆਪਦਾ ਕੰਮ ਕਰਦੇ ਆ, ਲੋਕਾਂ ਨੂੰ ਕੰਮ ਚਾਹੀਦਾ ਹੀ ਹੈ। ਇਹੀ ਸੋਚ ਆ, ਉਹਨੇ ਸੋਚਣੀ ਚਾਹੀਦੀ ਹੈ ਵੀ ਮਤਲਬ ਤੁਸੀਂ ਆਪਦੀ ਸੋਚ ਲੈ ਕੇ ਚੱਲੋ ਤੇ ਬਿਹਤਰੀ ਹੈ। ਬਾਕੀ ਮਤਲਬ ਇਹ ਤੋਂ ਪਬਲਿਕ ਹੈ, ਇਹ ਤੋਂ ਪਬਲਿਕ ਹੈ, ਇਹ ਸਭ ਜਾਣਤੀ ਹੈ। ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ, ਭਾਰਤੀ ਭਾਰਤੀ ਜਨਤਾ ਪਾਰਟੀ ਨੇ, ਆਮ ਪਾਰਟੀ ਨੇ ਆਪਦਾ ਇਲੈਕਸ਼ਨ ਲੜਨਾ ਹੈ। ਸਾਡੀ ਅਸੀਂ ਆਪਦੀ ਕਾਨੂੰਨ ਬਣਾਉਣੀ ਹੈ, ਸਾਡੀ ਆਪਦੀ ਰਣਨੀਤੀ ਹੈ, ਉਹਨਾਂ ਦੀ ਆਪਦੀ ਰਣਨੀਤੀ ਹੈ, ਸਾਡੀ ਆਪਦੀ ਸੋਚ ਹੈ। ਇਹ ਵੇਖੋ, ਉਹਨਾਂ ਦੇ ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਦਾ ਮੈਂ ਉਹਨੂੰ ਮਤਲਬ ਤੁਹਾਨੂੰ ਜਿਵੇਂ ਕਹਿੰਦੇ ਇਸ਼ਾਰਾ ਕੀਤਾ। ਅਦਰਵਾਇਜ਼ ਜਿਹੜੇ ਮਤਲਬ ਨਵੇਂ ਜਿਹੜੇ ਬੰਦਿਆਂ ਨੇ ਕੋਈ ਮਤਲਬ ਭਾਜਪਾ ਮਤਲਬ ਪ੍ਰਤੀ ਕੁਝ ਕੀਤਾ ਹੀ ਨਹੀਂ ਹੈਗਾ, ਤੇ ਅਸੀਂ ਮਤਲਬ ਕਿਵੇਂ ਮੰਨ ਲਾਂਗੇ? ਅਸੀਂ ਤਾਂ ਇਹ ਜਿਹੜਾ ਮਤਲਬ ਜਿਹੜਾ ਲੋਕਾਂ ਨੇ ਵੇਖਣਾ ਹੁੰਦਾ ਹੈ, ਲੋਕਾਂ ਨੇ ਮਤਲਬ ਜਿਵੇਂ ਕਹਿੰਦੇ ਫੈਸਲਾ ਕਰਨਾ ਹੁੰਦਾ। ਲੋਕੀ ਦੇਖਣਗੇ ਵੀ ਮਤਲਬ ਕਿਹਨਾਂ ਦੇ ਕੰਮ ਤੁਹਾਨੂੰ ਚੰਗੇ ਲੱਗਦੇ ਆ। ਜਿਹੜਾ ਪੁਰਾਣੇ ਬੰਦੇ ਪਾਰਟੀ ਦੇ ਵਿੱਚ ਹੈਗੇ, ਠੀਕ ਹੈ ਜੀ, ਮਤਲਬ ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ, ਆਮ ਪਾਰਟੀ ਨੇ ਅਸੀਂ ਆਪਦਾ ਇਲੈਕਸ਼ਨ ਲੜਨਾ ਹੈ। ਅਸੀਂ ਆਪਦੇ ਤਰੀਕੇ ਨਾਲ ਲੜਨਾ, ਉਹਨਾਂ ਨੇ ਆਪਦੇ ਤਰੀਕੇ ਨਾਲ ਲੜਨਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ RohitAzad, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਜਿਵੇਂ ਕਿ ਆਪਾਂ ਗੱਲ ਕਰੀਏ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੇੜੇ ਆ ਰਹੀਆਂ ਨੇ, ਕੁਝ ਸਮਾਂ ਹੀ ਰਹਿ ਗਿਆ ਹੈ। ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਵੱਖ-ਵੱਖ ਪਾਰਟੀ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਹੈਗੀਆਂ ਨਜ਼ਰ ਆ ਰਹੀਆਂ। ਜਿਵੇਂ ਲੋਕ ਪਾਰਟੀਆਂ ਬਦਲਦੇ ਵੀ ਦੇਖੇ ਜਾ ਰਹੇ ਨੇ, ਇੱਕ ਪਾਰਟੀ ਤੋਂ ਜਿਹੜਾ ਵਿਅਕਤੀ ਹੈ ਦੂਸਰੀ ਪਾਰਟੀ ਵਿੱਚ ਛਾਲ ਮਾਰ ਜਾਂਦਾ, ਇਸ ਤਰ੍ਹਾਂ ਦੀ ਵੀ ਜਿਹੜਾ ਹੈਗਾ ਸਾਹਮਣੇ ਆ ਰਹੀ ਹੈ। ਫਰੀਦਕੋਟ ਹਲਕੇ ਦੇ ਅੰਦਰ ਵੀ ਇਸ ਤਰ੍ਹਾਂ ਹੋਇਆ, Kotokpura ਵਿੱਚ ਵੀ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ Kotokpura ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲੇ। ਇਸ ਸਮੇਂ ਅਸੀਂ ਜਿਹੜਾ ਹੈਗਾ ਅੱਜ ਮੌਜੂਦ ਆ, ਆਪ ਆਗੂ ਨੇ ਬਿੱਟਾ ਨਰੂਲਾ ਜੀ Kotokpura ਤੋਂ, ਜੋ ਆਪ ਦੇ ਪ੍ਰਚਾਰ ਸਕੱਤਰ ਵੀ ਨੇ ਤੇ ਨਾਲ ਹੋਰ ਵੀ ਜਿਹੜਾ ਹੈਗਾ ਵੱਖ-ਵੱਖ ਡਿਊਟੀਆਂ ਜਿਹੜਾ ਹੈਗਾ ਇਹ ਨਿਭਾਉਂਦੇ ਨੇ। ਆਪਾਂ ਇਹਨਾਂ ਨਾਲ ਸਾਰੀ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਵੀ ਇਹ ਦੇਖਦੇ ਨੇ ਵੀ ਇਹ ਜਿਹੜਾ ਹੈਗਾ ਪਾਰਟੀਆਂ ਦਾ ਇੱਧਰ ਉੱਧਰ ਜਿਹੜਾ ਹੈਗਾ ਵਿਅਕਤੀ ਛਾਲ ਮਾਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਰੋਹਿਤ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸਮੇਂ-ਸਮੇਂ ਦੇ ਨਾਲ ਤੁਸੀਂ ਸਾਨੂੰ ਕਵਰ ਕਰਦੇ ਹੈ ਤੇ ਤੁਹਾਡੀ ਕਵਰਿੰਗ ਜਿਹੜੀ ਹੈ ਬਹੁਤ ਮੱਚ ਬੈਟਰ ਹੈ, ਸੋ ਮੱਚ ਬੈਟਰ ਹੈ, ਜਿਹੜੀ ਕਿ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਮੇਰੇ ਮਤਲਬ ਲੋਕਪ੍ਰਿਆ ਮਤਲਬ ਤੁਹਾਡਾ ਚੈਨਲ ਹੈ ਉੱਥੇ ਦੇਖਦੇ ਨੇ। ਸਾਰਿਆਂ ਨੂੰ ਮਤਲਬ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਬਾਕੀ ਜਿਹੜਾ ਤੁਸੀਂ ਸਵਾਲ ਪੁੱਛਿਆ ਹੈਗਾ, ਜਿਹੜਾ ਸਵਾਲ ਕਰ ਰਹੇ ਹੈ ਜੀ, ਇਹ ਜਿਹੜੇ ਸਵਾਲ ਹੈ ਨਾ, ਜਿਹੜੀ ਸਮਝ ਲਓ ਜਿਹੜੇ ਬੰਦੇ ਇੱਕ ਤਰ੍ਹਾਂ ਦੇ ਉਹ ਮਤਲਬ ਆਪਾਂ ਨੂੰ ਲੋਕ ਪਸੰਦ ਕਰਦੇ ਆ, ਜਿਹੜੇ ਕਿ ਲੋਕ ਮਤਲਬ ਬੇਸ ਬਣਾਉਂਦੇ ਨੇ, ਪਾਰਟੀ ਕੋਈ ਵੀ ਹੋਵੇ। ਮੈਂ ਮਤਲਬ ਐਜ ਏ ਪ੍ਰਚਾਰ ਸਕੱਤਰ ਮਤਲਬ ਆਮ ਪਾਰਟੀ ਦਾ ਹੈਗਾ। ਜਿਹੜੀ ਸਾਡੀ ਪਾਰਟੀ ਦੇ ਜਿਹੜੇ ਮਤਲਬ ਮੈਂਬਰਾਂ ਨੇ, ਜਿਹੜੇ ਮਤਲਬ ਲੀਡਰ ਨੇ, ਜਿਹੜੇ ਐਮ ਐਲ ਏ ਨੇ ਜਾਂ ਮਤਲਬ ਮੰਤਰੀ ਨੇ, ਜੋ ਉਹਨਾਂ ਵਿੱਚੋਂ ਬਹੁਤ ਘੱਟ ਮਤਲਬ ਇੱਦਾਂ ਦੇ ਤੁਹਾਨੂੰ ਬੰਦੇ ਮਿਲਣਗੇ ਜਿਹੜੇ ਕਿ ਆਪਦਾ ਮਤਲਬ ਪਦ ਛੱਡ ਕੇ, ਆਪਦੀ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਣਗੇ। ਇਹ ਦੂਜੇ ਪਾਰਟੀਆਂ ਦੀ ਹੋਂਦ ਹੈ। ਇਹ ਜਿਵੇਂ ਤੁਸੀਂ ਖਾਸ ਕਰਕੇ ਮੇਰੇ ਕੋਲ ਫਰੀਦਕੋਟ ਦਾ ਨਾਂ ਲਿੱਤਾ ਗਿਆ ਹੈਗਾ, ਮੈਂ ਉਸ ਗੱਲ ਦੀ ਨਿਖੇਧੀ ਕਰਦਾ ਹੈਗਾ ਜੀ। ਪਾਰਟੀਆਂ ਉਹ ਚੀਜ਼ਾਂ ਨੂੰ ਵੇਖਣ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੀਆਂ ਪਾਰਟੀਆਂ ਦੇ ਬੇਸ ਬਣਾਏ ਆ, ਜੱਦੋ ਜਹਿਦ ਕੀਤੇ ਆ, ਦੁੱਖ ਤਕਲੀਫ ਵੇਲੇ ਮਤਲਬ ਜਿਹੜੇ ਬੰਦੇ ਪਾਰਟੀਆਂ ਨੂੰ ਮਤਲਬ ਕਾਇਮ ਰੱਖ ਕੇ ਕਰੋਨਾ ਟਾਈਮ ਦੇ ਵਿੱਚ ਜਦੋਂ ਆਪਣੇ ਮਤਲਬ ਜਦੋਂ ਧਰਨਿਆਂ ਵਗੈਰਾ ਮਤਲਬ ਚੱਲਦੇ ਸੀ, ਉਹਨਾਂ ਦੇ ਵਿੱਚ ਜਿਹੜੇ ਬੰਦਿਆਂ ਨੇ ਕੰਮ ਕੀਤਾ ਹੈਗਾ, ਉਤਲੇ ਲੈਵਲ ਦੇ ਜਿਹੜੇ ਮਤਲਬ ਬੰਦੇ ਆ, ਉਹਨਾਂ ਨੂੰ ਮਤਲਬ ਜਿਹੜੇ ਹੇਠਲੇ ਵਰਕ ਦੇ ਵਿੱਚ ਜਿਹੜੇ ਮਤਲਬ ਗਰਾਊਂਡ ਫਲੋਰ 'ਤੇ ਬੰਦੇ ਕੰਮ ਕਰਦੇ, ਉਹਨਾਂ ਦੇ ਪ੍ਰਤੀ ਸੋਚਣਾ ਚਾਹੀਦਾ। ਇਹ ਨਹੀਂ ਹੋਵੇ ਲੈ ਵੀ ਉਹਨਾਂ ਦਾ ਜਿਵੇਂ ਮਤਲਬ ਜਿਹੜੇ ਬੰਦੇ ਜਿਹੜੇ ਠੁਕਰਾਏ ਹੁੰਦੇ ਆ, ਜਿੱਦਾਂ ਤੁਸੀਂ ਖਾਸ ਕਰਕੇ ਭਾਜਪਾ ਦਾ ਨਾਮ ਹੀ ਲੈ ਰਹੇ ਆ ਵੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਮਤਲਬ ਮਿਸਟਰ ਸੰਨੀ ਬਰਾੜ ਜੀ, ਸੰਨੀ ਬਰਾੜ ਜਿਹੜੇ ਮਤਲਬ ਕਾਂਗਰਸ ਦੇ ਮਤਲਬ ਕਿਸੇ ਟਾਈਮ ਬੁਲਾਰੇ ਸੀਗੇ, ਕਾਂਗਰਸ ਦੇ ਮਤਲਬ ਓ ਐਸ ਡੀ ਸੀਗੇ ਮਤਲਬ ਆਪਣੇ ਕੈਪਟਨ ਸਾਹਿਬ ਦੇ, ਉਹ ਕਾਹ ਤੋਂ ਹੋਏ, ਕਿਹੜੀ ਗੱਲ ਹੋਏ ਆ?
ਅੱਜ ਵੀ ਓ ਐਸ ਡੀ ਨੇ ਉਹਨਾਂ ਉਸੇ ਮੁੱਖ ਮੰਤਰੀ ਜਿਹੜਾ ਹੈਗਾ ਸਾਬਕਾ ਕੈਪਟਨ ਦੇ, ਨਹੀਂ ਸਾਬਕਾ ਮੁੱਖ ਮੰਤਰੀ।
ਉਹ ਮੁੱਖ ਮੰਤਰੀ ਉਹ ਮੁੱਖ ਮੰਤਰੀ ਨਹੀਂ ਨਾ ਹੈਗੇ ਨਾ ਜੀ, ਸਾਬਕਾ ਮੁੱਖ ਮੰਤਰੀ ਹੈ, ਪਰ ਸਾਬਕਾ ਮੁੱਖ ਮੰਤਰੀ ਕੋਲ ਪੋਸਟ ਨਹੀਂ ਨਾ ਰਹਿ ਜਾਣੀ ਹੈ ਨਾ। ਸਰਕਾਰੀ ਜਿਹੜੀ ਪੋਸਟ ਹੈ, ਜਿਹੜੀ ਸਾਡੀ ਜਿਹੜੀ ਪ੍ਰੈਜ਼ੈਂਟ ਜਿਹੜੀ ਸਰਕਾਰਾਂ ਹੁੰਦੀ, ਸਰਕਾਰਾਂ ਦੀ ਜਿਹੜੀ ਪੋਸਟਾਂ ਹੁੰਦੀਆਂ ਨਾ, ਅਸੀਂ ਤਾਂ ਉਹ ਅਹੁਦੇਦਾਰ ਮਤਲਬ ਉਹਨਾਂ ਨੂੰ ਗਿਣਾਂਗੇ ਨਾ। ਅਸੀਂ ਆਪਦੀ ਮਰਜ਼ੀ ਨਾਲ ਮਤਲਬ ਜੋ ਮਰਜ਼ੀ ਬਣਾ ਲਈਏ, ਪਰ ਜਿਹੜੀ ਅਹੁਦੇਦਾਰੀ ਜਿਹੜੀ ਹੈ ਇੱਕ ਸਰਕਾਰ ਜਦੋਂ ਹੁੰਦੀ ਹੈ, ਸਰਕਾਰ ਦੀ ਜਿਹੜੀ ਮਤਲਬ ਹੋਂਦ ਦੇ ਵਿੱਚ ਜਿਹੜਾ ਬੰਦਾ ਅਹੁਦੇਦਾਰ ਹੁੰਦਾ, ਉਹਨੂੰ ਮਤਲਬ ਅਸੀਂ ਮਤਲਬ ਬਰਕਰਾਰੀ ਦਿੰਦੇ ਹਾਂ। ਹੁਣ ਉਹ ਕਹਿੰਦੇ ਵੀ ਜਿੱਥੇ ਮਤਲਬ ਕੈਪਟਨ ਸਾਹਿਬ ਕੋਲ ਚਲੇ ਗਏ, ਉੱਥੇ ਸਾਹਿਬ ਸੰਨੀ ਸਾਹਿਬ ਚਲੇ ਗਏ। ਮੈਂ ਖਾਸ ਕਰਕੇ ਹਾਲਾਂਕਿ ਮਤਲਬ ਮੇਰਾ ਮਤਲਬ ਫਰਜ਼ ਨਹੀਂ ਬਣਦਾ ਹੈਗਾ, ਮੈਂ ਖਾਸ ਕਰਕੇ ਫਿਰ ਵੀ ਮਤਲਬ ਭਾਜਪਾ ਨੇ ਜਿਹੜਾ ਮਤਲਬ ਸੋਚ ਸਮਝਿਆ ਹੈਗਾ, ਉਹ ਮਤਲਬ ਗਲਤ ਸੋਚਿਆ ਸਮਝਿਆ ਹੈਗਾ, ਸਹੀ ਨਹੀਂ ਹੈਗਾ। ਮੈਂ ਤਾਂ ਕਹੂੰਗਾ ਜਿੱਥੇ ਜਿਹੜੀ ਹੋਂਦ ਦੇ ਵਿੱਚ ਤਾਂ ਜੇ ਮਤਲਬ ਚਾਰ ਬੰਦੇ ਜਾਣਨ ਲੱਗੇ ਸੀ ਭਾਜਪਾ ਨੂੰ, ਉਹ ਜਿਹੜੇ ਮਤਲਬ ਪੁਰਾਣੇ ਬੰਦੇ ਗੌਰਵ ਕੱਕੜ ਜੀ ਹੈਗੇ ਆ, ਮੈਂ ਮਤਲਬ ਨਾਲ ਲੈ ਕੇ ਇਹ ਨਹੀਂ ਮਤਲਬ ਉਹਨਾਂ ਵੱਡਾ ਕਰਦੇ, ਉਹ ਬੰਦਿਆਂ ਦੀ ਮੈਂ ਦੇਣ ਮਤਲਬ ਗਿਣੂਗਾ ਵੀ ਉਹ ਬੰਦਿਆਂ ਨੇ ਮਤਲਬ ਦੁੱਖ ਤਕਲੀਫ ਦੇ ਵਿੱਚ ਪਾਰਟੀ ਦਾ ਸਾਥ ਦਿੱਤਾ ਸੀ, ਦੁੱਖ ਤਕਲੀਫ ਦੇ ਵਿੱਚ ਪਾਰਟੀ ਨਾਲ ਚੱਲੇ ਸੀਗੇ। ਉਹ ਤਾਂ ਜਿਹੜੇ ਬੰਦੇ ਆ, ਜਿਹੜੇ ਮਤਲਬ ਰੱਜੇ ਪੁੱਜੇ ਬੰਦੇ ਆ, ਜਦੋਂ ਮਰਜ਼ੀ ਪਾਰਟੀ ਦੇ ਵਿੱਚ ਆ ਕੇ ਇਨਵਾਲਵ ਹੋ ਕੇ ਉਹ ਕਹਿਣਗੇ ਅਸੀਂ ਮਤਲਬ ਵਲ ਕੱਢ ਦਾਂਗੇ, ਅਸੀਂ ਮਤਲਬ ਜਿਵੇਂ ਕਹਿੰਦੇ ਆ ਮਤਲਬ ਦੂਜੀਆਂ ਪਾਰਟੀਆਂ ਨੂੰ ਨਿਚੋੜ ਦਾਂਗੇ। ਉਹ ਪਹਿਲਾਂ ਤਾਂ ਉਹਨਾਂ ਦੇ ਆਪਦੇ ਵਲ ਨਿਕਲੇ ਹੁੰਦੇ ਵੀ ਤੁਸੀਂ ਪਾਰਟੀ 'ਚੋਂ ਨਿਕਲੇ ਹੁੰਦੇ ਆ, ਤੁਸੀਂ ਆਪ ਪਾਰਟੀ 'ਚੋਂ ਮਤਲਬ ਕੱਢੇ ਹੋਏ ਬੰਦੇ ਹੈਗੇ ਆ, ਅਤੇ ਤੁਸੀਂ ਮਤਲਬ ਦੂਜੀਆਂ ਪਾਰਟੀਆਂ ਨੂੰ ਕੀ ਨਿਚੋੜੋਗੇ? ਜਿਹੜਾ ਬੰਦਾ ਕਿਸੇ ਦਾ ਪਾਲਾ ਆਪਦੇ ਪਾਲੇ ਨੂੰ ਛੱਡ ਕੇ ਦੂਜੇ ਪਾਲੇ 'ਚ ਜਾਂਦਾ, ਉਸ ਪਾਲੇ ਦੇ ਵਿੱਚ ਉਹ ਬੰਦੇ ਨੂੰ ਇੰਨੀ ਸਪੋਰਟ ਨਹੀਂ ਮਿਲਦੀ, ਇੰਨੀ ਮਜ਼ਬੂਤੀ ਨਹੀਂ ਮਿਲਦੀ।
ਕਿਉਂ ਲੈ ਵੀ ਜਿਹੜੇ ਪਹਿਲਾਂ ਕਾਰਿਆਕਰਤੇ ਹੁੰਦੇ ਆ, ਜੱਦੋ-ਜਹਿਦ ਤਾਂ ਉਹਨਾਂ ਨੇ ਬਣਾ ਕੀਤਾ ਹੁੰਦਾ, ਜ਼ੋਰ ਉਹਨਾਂ ਨੇ ਲਾਇਆ ਹੁੰਦਾ, ਗਰਾਊਂਡ ਤਾਂ ਉਹਨਾਂ ਨੇ ਬਣਾਈ ਹੁੰਦੀ ਹੈ। ਤੇ ਅਸੀਂ ਮਤਲਬ ਕਿੰਨੇ ਵੀ ਮਤਲਬ ਜਿਵੇਂ ਕਹਿੰਦੇ ਨਵੇਂ ਬੰਦੇ ਮਤਲਬ ਦੂਜੀ ਪਾਰਟੀ ਜਦੋਂ ਪਾਰਟੀ ਛੱਡਦੇ ਆ, ਪਾਰਟੀ ਛੱਡ ਕੇ ਬੰਦਾ ਡੀਗ੍ਰੇਡ ਹੁੰਦਾ, ਨਾ ਕਿ ਮਤਲਬ ਆਬਾਦ ਹੁੰਦਾ। ਮੈਂ ਤਾਂ ਇੰਨੀ ਪੰਜਾਬੀ 'ਚ ਗੱਲ ਕਹੂੰਗਾ ਲੈ ਵੀ ਕੋਈ ਵਿਸਥਾਰ ਨਹੀਂ ਬਣਨਾ ਹੈਗਾ। ਵਿਸਤਾਰ ਜਿਹੜਾ ਹੈਗਾ ਮਤਲਬ ਸਗੋਂ ਫੁੱਟ ਵਾਲਾ ਬਣ ਗਿਆ ਜੀ, ਆਪਸੀ ਮਤਲਬ ਮਤਭੇਦ ਬਣ ਗਏ ਜੀ ਆਪਸ ਇਹਨਾਂ ਦਾ ਜਿਹੜਾ ਮਤਲਬ ਪਹਿਲਾਂ ਥੋੜ੍ਹੀ ਮੋਟੀ ਜਿਹੜੀ ਇਹਨਾਂ ਨੇ ਆਪਦੀ ਮਤਲਬ ਸਟਰੈਂਥ ਵਧਾਈ ਸੀ, ਗਰੋਥ ਵਧਾਈ ਸੀ, ਪਰਸੈਂਟੇਜ ਵਧਾਈ ਸੀ, ਉਹ ਉਲਟਾ ਮਤਲਬ ਉਹਨਾਂ ਦੀ ਹੁਣ ਮਤਲਬ ਘੱਟ ਗਈ ਹੈ। ਬਾਕੀ ਨੈਕਸਟ ਵਾਰ ਨੈਕਸਟ ਸਵਾਲ ਜਿਹੜਾ ਤੁਸੀਂ ਮੈਨੂੰ ਪੁੱਛੋ, ਮੈਂ ਤੁਹਾਨੂੰ ਦੱਸ।
ਨਹੀਂ, ਜਿਵੇਂ ਤੁਹਾਡੀ ਗੱਲ ਤੋਂ ਹੀ ਅਸੀਂ ਮਤਲਬ ਅੰਦਾਜ਼ਾ ਲਾਉਂਦੇ ਹਾਂ, ਜਿਵੇਂ ਆਪਾਂ ਇਹ ਮੰਨ ਸਕਦੇ ਹਾਂ ਵੀ ਜਿਵੇਂ ਤੁਸੀਂ ਗੱਲ ਕੀਤੀ ਬੀਜੇਪੀ ਜਿਹੜੇ ਇੱਕ ਲੀਡਰ ਦਾ ਨਾਮ ਲਿੱਤਾ ਗੌਰਵ ਕੱਕੜ ਜੀ ਦਾ, ਵੀ ਜਿਹੜੇ ਕਿ ਤੁਹਾਡੇ ਓਪੋਜਿਟ ਨੇ, ਤੁਹਾਡੇ ਮਤਲਬ ਜਿਹੜਾ ਹੈਗਾ ਤੁਹਾਡੇ ਵਿਰੁੱਧ ਖੜੇ ਹੋਏ ਨੇ, ਫਿਰ ਵੀ ਤੁਸੀਂ ਉਹਨਾਂ ਦਾ ਨਾਮ ਲੈ ਰਹੇ ਹੋ, ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਵੀ ਜਿਹੜਾ ਬੀਜੇਪੀ ਨੂੰ ਮਜ਼ਬੂਤ ਕਰਨ ਵਿੱਚ ਗੌਰਵ ਕੱਕੜ ਦਾ ਹੱਥ ਹੈ, ਵੀ ਇਹਨਾਂ ਦਾ ਕੋਈ ਰੋਲ ਨਹੀਂ ਜਿਹੜੇ ਹੁਣ ਨਵੇਂ ਆਏ?
ਇਹਦੇ ਵਿੱਚ ਵੇਖੋ ਨਾ, ਮੈਂ ਮਤਲਬ ਜਿਵੇਂ ਕਹਿੰਦੇ ਇੱਕ ਸਪਸ਼ਟਵਾਦੀ ਹਾਂ। ਮੈਂ ਜੇ ਕੋਈ ਬੰਦਾ ਕਿਸੇ ਪਾਰਟੀ ਦੇ ਪ੍ਰਤੀ ਕੰਮ ਕਰਦਾ ਹੈ, ਅਗਰ ਅਸੀਂ ਉਹਦੇ ਕੰਮ ਦੀ ਐਪਰੀਸ਼ੀਏਟ ਕਰਾਂਗੇ, ਉਹ ਮੈਂ ਮਤਲਬ ਗਲਤ ਨਹੀਂ ਕਰੂੰਗਾ। ਕਿਉਂ ਅਸੀਂ ਪਿਛਲੇ ਮਤਲਬ ਜਿਵੇਂ ਕਹਿੰਦੇ ਜਦੋਂ ਦੀ ਵੀ ਮਤਲਬ ਭਾਜਪਾ, ਮੈਂ ਉਹਦਾ ਕੋਈ ਪੱਖਪਾਤ ਲੈ ਕੇ ਨਹੀਂ ਗੱਲ ਕਰ ਰਿਹਾ। ਮੈਂ ਮਤਲਬ ਕੋਈ ਇਹ ਨਹੀਂ ਕਰ ਰਿਹਾ ਵੀ ਮੈਂ ਹੁਣ ਆਮ ਪਾਰਟੀ ਦਾ ਕਾਰਿਆ ਕਰਦਾ, ਮੇਰਾ ਮਤਲਬ ਫਰਜ਼ ਬਣਦਾ ਮੈਂ ਆਮ ਪਾਰਟੀ ਵਾਸਤੇ ਕੰਮ ਕਰਾਂ, ਅਤੇ ਆਮ ਪਾਰਟੀ ਵਾਸਤੇ ਮੈਂ ਕੰਮ ਕਰ ਵੀ ਰਿਹਾ, ਮੈਂ ਬਾਹਰ ਵੀ ਕਰ ਰਿਹਾ, ਅੰਦਰ ਵੀ ਕਰ ਰਿਹਾ, ਜਿੱਥੇ ਵੀ ਹੈਗਾ ਮੈਂ ਉਹਨਾਂ ਵਾਸਤੇ ਮਤਲਬ ਕੰਮ ਕਰ ਰਿਹਾ, ਉਹ ਮੇਰਾ ਫਰਜ਼ ਬਣਦਾ, ਇੱਕ ਅਖਲਾਕੀ ਫਰਜ਼ ਬਣਦਾ। ਬਾਕੀ ਜਿਵੇਂ ਹੁਣ ਮਤਲਬ ਤੁਸੀਂ ਫਰੀਦਕੋਟ ਦੀ ਗੱਲ ਚੱਲੀ ਹੈ, ਵੇਖੋ ਜਿਹੜੇ ਬੰਦਿਆਂ ਨੇ ਮਤਲਬ ਗਰਾਊਂਡ ਦੇ ਵਿੱਚ ਮਤਲਬ ਭਾਜਪਾ ਨੂੰ ਲਿਆ ਕੇ ਥੋੜ੍ਹਾ ਮੋਟਾ ਖੜ੍ਹਾ ਕੀਤਾ ਹੈ, ਜੇ ਅਗਰ ਮੈਂ ਉਹਨਾਂ ਦਾ ਨਾਂ ਲਊਂਗਾ ਅਤੇ ਮੈਂ ਮਤਲਬ ਇੱਕ ਸਪਸ਼ਟਵਾਦੀ ਬੰਦਾ ਵੀ ਮੈਂ ਤਾਂ ਕਰਕੇ ਲਊਂਗਾ ਵੀ ਜਿਹੜੇ ਉਹ ਨਵੇਂ ਬੰਦਿਆਂ ਦੀ ਕੋਈ ਦੇਣ ਨਹੀਂ ਹੈ ਨਾ, ਪਾਰਟੀ ਨੂੰ ਉਹਨਾਂ ਦੀ ਕੋਈ ਦੇਣ ਨਹੀਂ ਹੈਗੀ। ਜੇ ਉਹਨਾਂ ਦੇ ਕਹਾਂਗੇ ਤੁਸੀਂ ਗੌਰਵ ਕੱਕੜ ਦਾ ਨਾਂ ਲਈ ਨਾ, ਮੈਂ ਫਿਰ ਤੁਸੀਂ ਮੇਰੇ ਤੋਂ ਦੁਬਾਰਾ ਨਾਂ ਉਹਨਾਂ ਮਤਲਬ ਫਿਰ ਦੁਹਰਾਇਆ ਹੈਗਾ। ਮੈਂ ਕੋਈ ਉਹਨਾਂ ਦੀ ਫੇਵਰ ਦੇ ਵਿੱਚ ਨਹੀਂ ਖੜ੍ਹਾ, ਮੈਂ ਉਹਨਾਂ ਦੇ ਮਤਲਬ ਸਿਰਫ ਕੰਮ ਨੂੰ ਬੋਲ ਰਿਹਾ ਵੀ ਕੰਮ ਕਿਉਂ ਬੋਲ ਰਿਹਾ ਵੀ ਉਹਨਾਂ ਦੇ ਪਾਰਟੀ ਪ੍ਰਤੀ ਕੰਮ ਨੂੰ ਬੋਲ ਰਿਹਾ ਮੈਂ। ਜੇ ਉਹਨਾਂ ਨੇ ਪਾਰਟੀ ਪ੍ਰਤੀ ਕੰਮ ਕੀਤੇ ਨਾ, ਉਹਨਾਂ ਦੀ ਮੈਂ ਮਤਲਬ ਜਿਵੇਂ ਕਦੇ ਗੱਲ ਕਰ ਰਿਹਾ, ਅਦਰਵਾਈਜ਼ ਹੋਰ ਨਹੀਂ ਗੱਲ ਕਰ ਰਿਹਾ। ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ, ਭਾਰਤੀ ਭਾਰਤੀ ਜਨਤਾ ਪਾਰਟੀ ਨੇ, ਆਮ ਪਾਰਟੀ ਨੇ ਆਪਦਾ ਇਲੈਕਸ਼ਨ ਲੜਨਾ ਹੈ। ਸਾਡੀ ਅਸੀਂ ਆਪਦੀ ਕਾਨੂੰਨ ਬਣਾਉਣੀ ਹੈ, ਸਾਡੀ ਆਪਦੀ ਰਣਨੀਤੀ ਹੈ, ਉਹਨਾਂ ਦੀ ਆਪਦੀ ਰਣਨੀਤੀ ਹੈ। ਅਸੀਂ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਲੋਕਾਂ ਦੇ ਨਾਲ ਖੜ੍ਹ ਕੇ ਚੱਲਦੇ ਹਾਂ, ਅਸੀਂ ਗਰਾਊਂਡ ਫਲੋਰ 'ਤੇ ਚੱਲਦੇ ਹਾਂ। ਅਸੀਂ ਕੋਈ ਸਟੇਟਸ ਜਾਂ ਸਟੈਂਡਰਡ ਬਹੁਤਾ ਨਹੀਂ ਰੱਖਦੇ ਤੇ ਵੀ ਜਿਹੜਾ ਮਤਲਬ ਹੁਣ ਚਾਰ ਬੰਦੇ ਸਾਨੂੰ ਮਾੜੇ ਬੰਦੇ ਮਿਲਣ ਆ ਗਏ ਤੇ ਅਸੀਂ ਉਹਨੂੰ ਕਹਾਂਗੇ ਵੀ ਤੁਸੀਂ ਮਤਲਬ ਤਿੰਨ ਘੰਟੇ ਬਾਅਦ ਮਿਲੋ। ਅਸੀਂ ਪਹਿਲਾਂ ਚਾਰ ਬੰਦਿਆਂ ਨੂੰ ਮਿਲਾਂਗੇ, ਆਪਦੇ ਬੰਦੇ ਨੂੰ ਛੱਡ ਦਾਂਗੇ, ਤੂੰ ਪਾਸੇ ਹੋ ਜਾ, ਅਸੀਂ ਪਹਿਲਾਂ ਉਹਨਾਂ ਨੂੰ ਚਾਰ ਬੰਦਿਆਂ ਨੂੰ ਮਿਲਾਂਗੇ। ਸਾਡੀ ਆਪਦੀ ਸੋਚ ਹੈ ਇਹ। ਵੇਖੋ ਉਹਨਾਂ ਦੇ ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਦਾ ਮੈਂ ਉਹਨੂੰ ਮਤਲਬ ਤੁਹਾਨੂੰ ਜਿਵੇਂ ਕਹਿੰਦੇ ਇਸ਼ਾਰਾ ਕੀਤਾ। ਅਦਰਵਾਇਜ਼ ਜਿਹੜੇ ਮਤਲਬ ਨਵੇਂ ਜਿਹੜੇ ਬੰਦਿਆਂ ਨੇ ਕੋਈ ਮਤਲਬ ਭਾਜਪਾ ਮਤਲਬ ਪ੍ਰਤੀ ਕੁਛ ਕੀਤਾ ਹੀ ਨਹੀਂ ਹੈਗਾ, ਤੇ ਅਸੀਂ ਮਤਲਬ ਕਿਵੇਂ ਮੰਨ ਲਾਂਗੇ? ਮੈਂ ਕਹੂੰਗਾ ਮੈਂ ਭਾਜਪਾ ਦਾ ਕੋਈ ਕੰਮ ਕੀਤਾ ਨਹੀਂ, ਫਿਰ ਮੈਂ ਕਿਵੇਂ ਮੰਨ ਲੂੰਗਾ ਮੈਂ ਭਾਜਪਾ ਪ੍ਰਤੀ ਕੰਮ ਕੀਤਾ? ਇਹੀ ਸੋਚ ਹੈ ਉਹਨਾਂ ਦੀ, ਸੋਚਣੀ ਚਾਹੀਦੀ ਹੈ ਵੀ ਮਤਲਬ ਤੁਸੀਂ ਆਪਦੀ ਸੋਚ ਲੈ ਕੇ ਚੱਲੋ ਤੇ ਬਿਹਤਰੀ ਹੈ। ਬਾਕੀ ਮਤਲਬ ਜੇ ਤੋਂ ਪਬਲਿਕ ਹੈ, ਇਹ ਤਾਂ ਪਬਲਿਕ ਹੈ, ਇਹ ਸਭ ਜਾਣਤੀ ਹੈ। ਲਾ ਰਿਹਾ ਜੀ, ਮੈਂ ਮਤਲਬ ਕਿਸੇ ਦੇ ਕੰਮ ਦੀ ਤਾਰੀਫ ਨਹੀਂ ਕਰ ਰਿਹਾ, ਪਰ ਮੈਂ ਕਹਿੰਦਾ ਵੀ ਜਿਹੜੇ ਮਤਲਬ ਪੁਰਾਣਾ ਮਤਲਬ ਪੁਰਾਣਾ ਸੌ ਦਿਨ, ਨਵਾਂ ਨੌ ਦਿਨ। ਜਿਹੜਾ ਪੁਰਾਣੇ ਬੰਦੇ ਪਾਰਟੀ ਦੇ ਵਿੱਚ ਹੈਗੇ, ਠੀਕ ਹੈ ਜੀ, ਮਤਲਬ ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ। ਆਮ ਪਾਰਟੀ ਨੇ ਅਸੀਂ ਆਪਦਾ ਇਲੈਕਸ਼ਨ ਲੜਨਾ ਹੈ, ਅਸੀਂ ਆਪਦੇ ਤਰੀਕੇ ਨਾਲ ਲੜਨਾ, ਉਹਨਾਂ ਦੇ ਆਪਦੇ ਤਰੀਕੇ ਨਾਲ ਲੜਨਾ, ਸਾਡੇ ਆਪੋਜੀਸ਼ਨ ਲੜਨਾ, ਜਿਵੇਂ ਲੜਦਾ ਕੋਈ ਵੀ ਹੈ। ਅਸੀਂ ਤਾਂ ਇਹ ਜਿਹੜਾ ਮਤਲਬ ਜਿਹੜਾ ਲੋਕਾਂ ਨੇ ਵੇਖਣਾ ਹੁੰਦਾ ਹੈ, ਲੋਕਾਂ ਨੇ ਮਤਲਬ ਜਿਵੇਂ ਕਹਿੰਦੇ ਫੈਸਲਾ ਕਰਨਾ ਹੁੰਦਾ। ਲੋਕੀ ਦੇਖਣਗੇ ਵੀ ਮਤਲਬ ਕਿਹਨਾਂ ਦੇ ਕੰਮ ਤੁਹਾਨੂੰ ਚੰਗੇ ਲੱਗਦੇ ਆ। ਉਹਨਾਂ ਜਿਵੇਂ ਆਮ ਪਾਰਟੀ ਜਿਹੜੀ ਕੰਮ ਕਰ ਰਹੀ ਹੈ, ਲੋਕਾਂ ਦੇ ਪ੍ਰਤੀ ਕੰਮ ਕਰ ਰਹੀ ਹੈ, ਲੋਕਾਂ ਦੀਆਂ ਸੇਵਾਵਾਂ ਕਰ ਰਹੀ ਹੈ। ਉਹਨੇ ਮੈਂ ਤੁਹਾਨੂੰ ਗਣਾਵਾਂ, ਬਿਜਲੀ ਦਾ ਕੰਮ ਗਣਾਵਾਂ, ਡਾਕਟਰੀ ਦਾ ਕੰਮ ਗਣਾਵਾਂ, ਪੜ੍ਹਾਈ ਲਿਖਾਈ ਦਾ ਕੰਮ ਗਣਾਵਾਂ, ਲੈ ਵੀ ਬੱਚਿਆਂ ਦੇ ਜਿਹੜੇ ਡਿਜ਼ਰਵ ਕਰਦੇ ਬੱਚੇ, ਕੋਈ ਜੱਜ ਲੱਗ ਗਏ, ਕੋਈ ਮਤਲਬ ਐਸ ਐਸ ਪੀ ਲੱਗ ਗਏ, ਕੋਈ ਡੀ ਸੀ ਲੱਗ ਗਏ, ਕੋਈ ਐਸ ਡੀ ਐਮ ਲੱਗ ਗਏ। ਇਹ ਮਤਲਬ ਉਹਨਾਂ ਦੀ ਮਤਲਬ ਜਿਹੜੀ ਕਾਬਲ ਜਿਹੜੀ ਉਹਨਾਂ ਦੀ ਸਟੱਡੀ ਦੇ ਪ੍ਰਤੀ ਲੱਗੇ ਨੇ, ਜੋ ਉਹਨਾਂ ਨੇ ਪੜ੍ਹਾਈ ਕੀਤੀ ਹੈ, ਕੋਈ ਮਤਲਬ ਰਿਸ਼ਵਤ ਦੇ ਕੇ ਨਹੀਂ ਆਏ ਹੈਗੇ, ਉਹਨਾਂ ਦੀ ਪੜ੍ਹਾਈ ਦੇ ਡਿਜ਼ਰਵ ਕਰਦੇ ਮਤਲਬ ਬੰਦੇ ਲੱਗੇ ਨੇ। ਅੱਜ ਮਤਲਬ ਜਿਵੇਂ ਕਹਿੰਦੇ ਤੁਸੀਂ ਜਿਹੜੀ ਮਤਲਬ ਮਾ ਆਪਣੇ ਆਮ ਪਾਰਟੀ ਦੇ ਜਿਹੜੇ ਹੋਂਦ ਦੇ ਵਿੱਚ ਜਿਹੜੇ ਬੱਚੇ ਲੱਗੇ ਨਾ, ਤੁਹਾਨੂੰ ਮੈਂ ਮਤਲਬ ਗਰੀਬੀ ਪਰਿਵਾਰ ਦੇ ਵਿੱਚ ਉੱਠ ਕੇ ਲੱਗੇ ਹੈਗੇ। ਖਾਸ ਜਿਵੇਂ ਉਹਨਾਂ ਮਤਲਬ ਪਿੱਛੇ ਤੁਹਾਨੂੰ ਇੱਕ ਹੋਰ ਮਤਲਬ ਖੁਸ਼ੀ ਦਿੰਦਾ, ਸਾਡਾ ਇਲੈਕਸ਼ਨ ਜਿੱਤੇ ਆਪਣੇ ਕ੍ਰਿਕਟ ਟੂਰਨਾਮੈਂਟ ਹੋਈ ਸੀ ਵੋਮੈਨ ਦੀ, ਆਪਣੇ ਕ੍ਰਿਕਟ ਦੀ, ਜਿਹੜੀ ਸਾਡੇ ਲੜਕੀ ਸਾਡੇ ਮਤਲਬ ਕੈਪਟਨ ਸੀਗੇ, ਆਪਣੇ ਮੋਗੇ ਦੀ ਲੜਕੀ ਸੀ, ਅਤੇ ਸਾਡੇ ਸਰਕਾਰਾਂ ਨੇ ਡੀ ਐਸ ਪੀ ਵੀ ਉਹਨੂੰ ਲਾਂਚ ਕਰਤਾ ਹੈਗਾ। ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਸਾਡੀ ਜਿਹੜੀ ਆਮ ਪਾਰਟੀ ਹੈ ਮਤਲਬ ਟੁੱਤ-ਪੁੱਤ ਕੰਮ ਕਰਦੀ, ਮਿੰਟ ਸਕਿੰਟ 'ਚ ਕੰਮ ਕਰਦੀ ਹੈ, ਕੋਈ ਡਿਲੇ ਨਹੀਂ ਕਰਦੀ ਹੈਗੀ। ਇਹ ਅਗਲੇ ਕੰਮ ਵੀ ਜੇ ਕਿਸੇ ਦਾ ਕੋਈ ਮਤਲਬ ਕੋਈ ਹੋਰ ਵੀ ਕੰਮ ਦੀ ਹੈ, ਮਤਲਬ ਉਹਨਾਂ ਕੋਲ ਡਿਮਾਂਡ ਹੈਗੀ, ਰਿਕੁਆਇਰਮੈਂਟ ਹੈਗੀ ਹੈ, ਜਿਵੇਂ ਉਹਨਾਂ ਨੇ ਖਾਸ ਕਰਕੇ ਕਿਹਾ ਸੀ ਲੇਡੀਜ਼ ਨੂੰ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਵੀ ਬੜੀ ਜਲਦੀ ਮਤਲਬ ਉਹਦਾ ਪਲਾਨ ਬਣ ਚੁੱਕਿਆ, ਸਿਸਟਮ ਬਣ ਚੁੱਕਿਆ। ਉਹ ਜਿਵੇਂ ਆਹ ਇਲੈਕਸ਼ਨ ਜਿਹੜਾ ਮਤਲਬ ਹੋਊਗਾ ਆਪਣੇ ਤਰਨ ਤਾਰਨ ਤੋਂ ਬਾਅਦ, ਜਿਹੜਾ ਨਵੇਂ ਇਲੈਕਸ਼ਨ ਤਿਆਰੀ ਤੋਂ ਪਹਿਲਾਂ ਪਹਿਲਾਂ ਇਹ ਹਜ਼ਾਰ ਰੁਪਈਆ ਮਤਲਬ ਗਿਆਰਾਂ ਸੌ ਰੁਪਏ ਰੂਪ ਦੇ ਵਿੱਚ ਦਿੱਤਾ ਜਾਊਗਾ। ਕੋਈ ਸਮੱਸਿਆ ਨਹੀਂ, ਕੋਈ ਪ੍ਰੋਬਲਮ ਨਹੀਂ ਹੈ। ਪਾਰਟੀ ਮਤਲਬ ਜਿਵੇਂ ਕਹਿੰਦੇ ਸੱਚੀ ਸਮੁੱਚੇ ਤਰੀਕੇ ਨਾਲ ਗੱਲ ਚੱਲ ਰਹੀ ਹੈ, ਲੋਕ ਵੀ ਮਤਲਬ ਉਹਨਾਂ ਦੇ ਪੱਖ ਦੇ ਵਿੱਚ ਮਤਲਬ ਖੜ੍ਹਦੇ। ਅੱਜ ਤੁਸੀਂ ਤੁਹਾਨੂੰ ਹੁਣੇ ਨਜ਼ਾਰਾ ਵੇਖ ਲਓ ਤਰਨ ਤਾਰਨ ਦਾ ਨਜ਼ਾਰਾ। ਤਰਨ ਤਾਰਨ ਦੇ ਵਿੱਚ ਅਸੀਂ ਬੜਾ ਬੜਾ ਬਹੁਮਤ ਨਾਲ ਮਤਲਬ ਇਲੈਕਸ਼ਨ ਜਿੱਤਾਂਗੇ, ਬੜੇ ਲੀਡ ਮਤਲਬ ਦੇਵਾਂਗੇ। ਕਿਉਂ ਦੇਵਾਂਗੇ? ਲੋਕਾਂ ਨੂੰ ਵਿਸ਼ਵਾਸ ਹੈ, ਅਸੀਂ ਇੱਕ ਵਿਸ਼ਵਾਸ ਪਾਤਰ ਹੈ, ਮਤਲਬ ਸਾਡੇ 'ਤੇ ਲੋਕ ਵਿਸ਼ਵਾਸ ਕਰਦੇ। ਲੋ ਅਸੀਂ ਵਿਸ਼ਵਾਸ ਕਿਉਂ ਕਰਦੇ? ਜਿਹੜੇ ਅਸੀਂ ਕੰਮ ਕਹਿੰਦੇ ਮਤਲਬ ਕਰਕੇ ਦਿਖਾਉਂਦੇ। ਤੁਹਾਨੂੰ ਮਤਲਬ ਹਜ਼ਾਰਾਂ ਕੰਮ ਕਰਾ ਦਈਏ, ਖੇਤਾਂ ਦੇ ਕੰਮ ਕਰਾ ਦਈਏ, ਕਿਸਾਨਾਂ ਦੇ ਕੰਮ ਕਰਾ ਦਈਏ, ਵਪਾਰੀਆਂ ਦੇ ਕੰਮ ਕਰਾ ਦਈਏ, ਮਤਲਬ ਪੜ੍ਹਾਈ ਦੇ ਕੰਮ ਕਰਾ ਦਈਏ, ਦਵਾਈ ਬੂਟੀ ਦੇ ਕੰਮ ਕਰਾ ਦਈਏ, ਵਚੀਵਿਆਂ ਦੇ ਕੰਮ ਕਰਾ ਦਈਏ, ਸਪੋਰਟਸ ਦੇ ਕੰਮ ਕਰਾ, ਕੋਈ ਐਸਾ ਕੰਮ ਨਹੀਂ ਹੈ ਜਿਹੜਾ ਕਿ ਆਮ ਪਾਰਟੀ ਨੇ ਨਹੀਂ ਕੀਤਾ ਹੈਗਾ। ਇਸ ਕਰਕੇ ਮੈਂ ਮਤਲਬ ਪਾਰਟੀ ਨੂੰ ਸਟੈਂਡ ਕਰਦਾ ਜੀ। ਪਾਰਟੀ ਮਤਲਬ ਇਹ ਤੋਂ ਬਿਹਤਰ ਸਾਡਾ ਮਤਲਬ ਜਿਵੇਂ ਕਹਿੰਦੇ ਰਣਨੀਤੀ ਲੈ ਕੇ ਆਊਗੀ, ਇਹ ਤੋਂ ਬਿਹਤਰ ਕੰਮ ਕਰਕੇ ਦਿਖਾਊਗੀ। ਕਿਉਂ ਲੋਕਾਂ ਨੂੰ ਆਉਣ ਵੇਲੇ ਜੋ ਲੋਕਾਂ ਦੀ ਡਿਮਾਂਡ ਹੈ, ਕਿਸੇ ਤਰੀਕੇ ਦੀ ਵੀ ਡਿਮਾਂਡ ਹੈ, ਅਸੀਂ ਉਹਦੇ 'ਤੇ ਮਤਲਬ ਪੂਰਾ ਉਤਰਾਂਗੇ ਜੀ। ਬੜੀ ਮਿਹਰਬਾਨੀ ਬਿੱਟਾ ਨਰੂਲਾ।
ਜੀ ਸਹੀ ਹੈ ਤੁਹਾਡੀ ਗੱਲ ਜਿਹੜਾ ਹੈਗਾ ਆਪਾਂ, ਲੇਕਿਨ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਨਾਮ ਲਿੱਤਾ ਸੰਦੀਪ ਸਿੰਘ ਸੰਨੀ ਬਰਾੜ ਜੀ, ਜੋ ਓ ਐਸ ਡੀ ਸੀਗੇ ਕੈਪਟਨ ਅਮਰਿੰਦਰ ਸਿੰਘ ਦੇ। ਉਹ ਆਪਾਂ ਕਿ ਜੇਕਰ ਇੱਕ ਆਪਾਂ ਗੱਲ ਕਰੀਏ ਵੀ ਇੱਕ ਬੰਦਾ ਹੁੰਦਾ ਜਿਵੇਂ ਕਿਸੇ ਬੰਦੇ ਦੇ ਮਗਰ ਤੁਰਦਾ, ਜਿਵੇਂ ਕਈ ਹੁੰਦਾ ਕੋਈ ਬੰਦਾ ਪਾਰਟੀ ਦੇ ਮਗਰ ਤੁਰਦਾ, ਕੋਈ ਬੰਦਾ ਬੰਦੇ ਦੇ ਮਗਰ ਤੁਰਦਾ, ਵੀ ਬੰਦਾ ਜਿੱਧਰ ਹੁੰਦਾ ਉਹਦੇ ਮਗਰ ਜਾਣਾ। ਆਪਾਂ ਕਹਿ ਦਈਏ ਵੀ ਉਹਨਾਂ ਦਾ ਪ੍ਰੇਮ ਪਿਆਰ ਆ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਜੀ ਨਾਲ, ਵੀ ਜਿਹੜਾ ਕਿ ਉਹ ਉਹਨਾਂ ਦੇ ਨਾਲ ਖੜ੍ਹੇ ਨੇ। ਉਹ ਉਹ ਕੈਪਟਨ ਅਮਰਿੰਦਰ ਸਿੰਘ ਜੀ ਵੀ ਇੱਥੇ ਆਉਂਦੇ ਨੇ ਫਰੀਦਕੋਟ ਜ਼ਿਲ੍ਹੇ ਵਿੱਚ, ਫਰੀਦਕੋਟ ਆ ਕੇ ਉਹਨਾਂ ਨੂੰ ਮਤਲਬ ਬੀਜੇਪੀ ਸ਼ਾਮਲ ਕਰਕੇ ਜਾਂਦੇ ਨੇ ਤੇ ਨਾਲ ਉਹ ਕਹਿੰਦੇ ਨੇ ਵੀ ਇਹ ਮੇਰਾ ਓ ਐਸ ਡੀ ਹੈ ਤੇ ਮੇਰਾ ਹੀ ਰਹੇਗਾ। ਵੀ ਕਹਿਣ ਦਾ ਭਾਵ ਵੀ ਜਿਵੇਂ ਪੱਕੀ ਯਾਰੀ ਜਿਹੜਾ ਹੈਗਾ ਉਹਨਾਂ ਦੀ ਹੈਗੀ ਹੈ ਇੱਕ ਦੂਜੇ ਦੀ, ਤੇ ਉਵੇਂ ਹੀ ਮਤਲਬ ਆਪਾਂ ਇਸ ਗੱਲ ਨੂੰ ਕਹਿ ਰਹੇ ਹਾਂ ਵੀ ਜਿਵੇਂ ਉਹਨਾਂ ਦਾ ਦੇਖਿਆ ਉਵੇਂ ਆਮ ਆਦਮੀ ਪਾਰਟੀ ਵਿੱਚ ਵੀ ਕੀ ਕੱਲ੍ਹ ਇਸ ਤਰ੍ਹਾਂ ਹੋ ਸਕਦਾ?
ਇਹੀ ਗੱਲ ਦਾ ਜਵਾਬ ਮੈਂ ਤੁਹਾਨੂੰ ਦੇ ਰਿਹਾ ਜੀ। ਅਗਰ ਸਪੋਜ਼ ਕਰੋ ਕਿਸੇ ਵੀ ਪ- ਬੰਦੇ ਦਾ, ਮਤਲਬ ਸਪੋਜ਼ ਕਰੋ ਤੁਹਾਡਾ ਤੇ ਇਹਨਾਂ ਦਾ ਮਤਲਬ ਪਿਆਰ ਹੈ, ਉਹ ਤੁਹਾਡਾ ਪਰਸਨਲੀ ਹੈ, ਸਾਡਾ ਤਾਂ ਨਹੀਂ ਹੈਗਾ ਨਾ। ਉਹ ਪਿਆਰ ਉਹਨਾਂ ਦਾ ਮਤਲਬ ਕੈਪਟਨ ਸਾਹਿਬ ਦਾ ਜਾਂ ਸੰਨੀ ਬਰਾੜ ਦਾ ਪਿਆਰ ਆਪਸੀ ਹੈਗਾ, ਪਰ ਲੋਕਾਂ ਦਾ ਤਾਂ ਨਹੀਂ ਹੈਗਾ ਨਾ। ਲੋਕ ਤਾਂ ਆਪਦਾ ਕੰਮ ਭਾਲਦੇ ਆ, ਲੋਕਾਂ ਨੂੰ ਕੰਮ ਚਾਹੀਦਾ। ਲੋਕਾਂ ਨੂੰ ਜਿਵੇਂ ਕਹਿੰਦੇ ਆ ਬੇਰੁਜ਼ਗਾਰੀ ਦੂਰ ਹੋਣੀ ਚਾਹੀਦੀ ਹੈ, ਭ੍ਰਿਸ਼ਟਾਚਾਰੀ ਨਹੀਂ ਹੋਣੀ ਚਾਹੀਦੀ, ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਚਾਹੀਦੀ ਹੈ। ਰੋਟੀ ਮਤਲਬ ਜਿਵੇਂ ਲੋਕਾਂ ਨੇ ਖਾਣੀ ਹੈ, ਉਹਨਾਂ ਨੂੰ ਇਮਾਨਦਾਰੀ ਇਮਾਨਦਾਰੀ ਦਾ ਕੰਮ ਮਿਲਣਾ ਚਾਹੀਦਾ, ਵਰਕ ਮਿਲਣਾ ਚਾਹੀਦਾ। ਤੁਹਾਡਾ ਪਿਆਰ ਮਤਲਬ ਲੱਖ ਹੈ ਉਹਨਾਂ ਦਾ, ਕੈਪਟਨ ਦਾ ਪਿਆਰ ਲੱਖ ਹੈ, ਬਰਾੜ ਸਾਹਿਬ ਦਾ ਪਿਆਰ ਲੱਖ ਹੈ, ਉਹਦੀਆਂ ਮੁਬਾਰਕਾਂ, ਉਹ ਪਿਆਰ ਵਰਤਨ ਮਤਲਬ ਵਰਤਨ, ਪਰ ਜਿਹੜੇ ਲੋਕ ਹੈ, ਲੋਕਾਂ ਦਾ ਪਿਆਰ ਜਿਹੜਾ ਮਤਲਬ ਆਮ ਪਾਰਟੀ ਨਾਲ ਹੈ, ਲੋਕਾਂ ਦਾ ਵਿਸ਼ਵਾਸ ਆਮ ਪਾਰਟੀ ਤੇ ਹੈ। ਆਮ ਪਾਰਟੀ ਨਾਲ ਹੀ ਮਤਲਬ ਜਿਵੇਂ ਕਹਿੰਦੇ ਬੇੜੇ ਪਾਰ ਹੋਣਗੇ ਤੇ ਅਗਾਂਹ ਜਿਹੜਾ ਵਿਸਤਾਰ ਜਿਹੜਾ ਅਗਲਾ ਪੰਜ ਸਾਲ ਦਾ ਜਿਹੜਾ ਇਲੈਕਸ਼ਨ ਹੈ ਉਹ ਵੀ ਆਮ ਪਾਰਟੀ ਦੇ ਨਾਲ ਲਿਖਿਆ ਜਾਊਗਾ। ਇਸ ਕਰਕੇ ਜੁਦਾ ਗੱਲ ਹੈ, ਉਹ ਆਪਦਾ ਪਿਆਰ ਉਹਨਾਂ ਦਾ ਬਰਕਰਾਰ ਮੁੱਲ ਸਲਾਮਤ ਰਵੇ, ਅਸੀਂ ਵਧਾਈਆਂ ਦਿੰਦੇ ਉਹਨਾਂ ਦੇ ਆਪਦੇ ਮਤਲਬ ਰਿਸ਼ਤੇ ਦੀਆਂ, ਪਰ ਲੋਕਾਂ ਦਾ ਕੋਈ ਰਿਸ਼ਤਾ ਨਹੀਂ ਹੈਗਾ ਉਹਨਾਂ ਨਾਲ, ਲੋਕਾਂ ਦਾ ਕੋਈ ਪਿਆਰ ਨਹੀਂ ਹੈਗਾ। ਕਿਉਂ ਮਤਲਬ ਉਹਨਾਂ ਦਾ ਉਹ ਮਤਲਬ ਸਾਹੂਕਾਰ ਬੰਦੇ ਨੇ ਆਪਦਾ ਰਿਸ਼ਤਾ ਨਿਭਾਈ ਜਾਣ। ਲੋਕ ਜਿਵੇਂ ਕਹਿੰਦੇ ਗਰਾਊਂਡ ਦੇ ਵਿੱਚ ਖੜ੍ਹੇ, ਲੋਕਾਂ ਨੇ ਮਤਲਬ ਕਿਰਤ ਕਰਨੀ ਹੈ ਅਤੇ ਕਿਰਤ ਕਰਕੇ ਆਪਦਾ ਮਤਲਬ ਜਿਵੇਂ ਕਹਿੰਦੇ ਰੋਟੀ ਪਾਣੀ ਖਾਣੀ ਹੈ। ਕਿਰਤ ਵਾਸਤੇ ਜਿਹੜੇ ਕੰਮਕਾਰ ਸਾਡੀ ਮਤਲਬ ਮਾਨ ਸਰਕਾਰ ਨੇ ਦੇਣੇ, ਨਿੱਕੇ ਨਿੱਕੇ ਕੰਮ ਅਸੀਂ ਮਤਲਬ ਦੇ ਰਹੇ ਹਾਂ। ਬਾਕੀ ਨਿੱਕੇ ਹਰ ਵੇਲੇ ਮਤਲਬ ਕੋਈ ਨਾ ਕੋਈ ਪਲਾਨ ਬਣਦਾ ਰਹਿੰਦਾ, ਕੋਈ ਨਾ ਕੋਈ ਸੋਚ ਸੋਚਦੇ ਰਹਿੰਦੇ ਹਾਂ। ਅਸੀਂ ਲੋਕਾਂ ਦੇ ਪ੍ਰਤੀ ਹੀ ਸੋਚਦੇ ਰਹਿੰਦੇ ਹਾਂ, ਲੋਕਾਂ ਦੇ ਪ੍ਰਤੀ ਜਾਗਦੇ ਹਾਂ, ਲੋਕਾਂ ਦੇ ਪ੍ਰਤੀ ਸੌਂਦੇ ਹਾਂ ਅਤੇ ਲੋਕਾਂ ਦੇ ਪ੍ਰਤੀ ਅਸੀਂ ਉੱਠਦੇ ਹਾਂ। ਕੋਈ ਨਾ ਕੋਈ ਨਵੀਂ ਚੀਜ਼, ਕੋਈ ਨਾ ਕੋਈ ਚੀਜ਼ ਮਤਲਬ ਇੱਦਾਂ ਦੀ ਲੈ ਕੇ ਆਉਂਦੇ ਜਿਹੜੇ ਲੋਕਾਂ ਦੇ ਵਿੱਚ ਰੱਖਦੇ ਹਾਂ, ਲੋਕਾਂ ਨੂੰ ਮਤਲਬ ਉਹਦਾ ਬੈਨੀਫਿਟ ਮਿਲਦਾ ਅਤੇ ਅਸੀਂ ਉਹਨਾਂ ਦਾ ਜੀਵਨ ਸੌਖਾ ਵੀ ਮਤਲਬ ਕਰ ਰਹੇ ਹੈਗੇ ਹਾਂ।
ਜੀ ਚਲੋ, ਇਹ ਤਾਂ ਗੱਲ ਠੀਕ ਹੈ ਤੁਹਾਡੀ, ਪਰ ਆਪਾਂ ਇਹ ਕਹਿ ਰਹੇ ਹਾਂ ਵੀ ਜਿਵੇਂ ਉਹਨਾਂ ਦਾ ਉਹ ਤਾਂ ਚਲੋ ਸੀਗਾ ਆਪਸੀ ਪਿਆਰ ਉਹਨਾਂ ਦਾ, ਵੀ ਆਪਾਂ ਕਹਿ ਦਈਏ ਵੀ ਉਹ ਪਿਆਰ ਜਾਂ ਆਪਾਂ ਕਹਿ ਦਈਏ ਫੇਰ ਬਦਲ ਤੁਹਾਡੀ ਪਾਰਟੀ ਵਿੱਚ ਆ- ਆਏਗਾ ਕੱਲ੍ਹ?
ਨਾ ਨਾ ਜੀ ਨਾ, ਸਾਡੀ ਪਾਰਟੀ ਤਾਂ ਸਿਰਫ ਇੱਕ ਜਨਤਾ ਨਾਲ ਪਿਆਰ ਕਰਦੀ ਪਾਰਟੀ, ਸਾਡੀ ਲੋਕਾਂ ਨਾਲ ਪਿਆਰ ਕਰਦੀ ਹੈ। ਸਾਡੀ ਪਾਰਟੀ ਤਾਂ ਲੋਕ ਸੇਵਾ ਕਰਦੀ ਹੈ, ਖਾਸ ਕਰਕੇ ਜਿਹੜੇ ਨਾ ਮਤਲਬ ਜਿਵੇਂ ਕਹਿੰਦੇ ਬਹੁਤ ਜਿਹੜੇ ਲੋਕਾਂ ਜਿਹੜੇ ਲੋਕ ਸਤਾਏ ਹੁੰਦੇ ਨਾ, ਲੋਕ ਜਿਹੜੇ ਦੂਜੇ ਦਰਾਂ ਸਤਾਏ ਹੁੰਦੇ, ਜਿਹੜੇ ਲੋਕੀ ਦੂਜੇ ਪਾਸੇ ਜਿਵੇਂ ਕਹਿੰਦੇ ਤਕਲੀਫ ਮੰਨ ਕੇ ਜਿਵੇਂ ਕਹਿੰਦੇ ਰਹਿ ਰਹੇ ਹੁੰਦੇ ਆ, ਅਸੀਂ ਉਹਨਾਂ ਲੋਕਾਂ ਨਾਲ ਪਿਆਰ ਕਰਦੇ ਹਾਂ। ਪਿਆਰ ਦੇ ਨਾਲ ਰੁਜ਼ਗਾਰ ਮਤਲਬ ਪੈਦਾ ਕਰਕੇ ਦਿੰਦੇ ਹਾਂ, ਨਾਲ ਰੁਜ਼ਗਾਰ ਪੈਦਾ ਕਰਕੇ ਉਹਨਾਂ ਨੂੰ ਜਿਵੇਂ ਕਹਿੰਦੇ ਆ ਇੱਥੋਂ ਤੱਕ ਮਤਲਬ ਖੜ੍ਹਾ ਕਰੀਦਾ ਜਿਹੜਾ ਜ਼ਿੰਦਗੀ ਫਿਊਚਰ ਵੀ ਉਹਨਾਂ ਦਾ ਮਤਲਬ ਸੌਖਾ ਰਹੇ। ਇਹ ਸਾਡੀ ਮਤਲਬ ਸੇਵਾਵਾਂ ਹੈਗੀਆਂ ਅਤੇ ਸਾਡੇ ਇੱਕ ਇਖਲਾਕੀ ਫਰਜ਼ ਵੀ ਬਣਦੇ ਹੈਗੇ, ਅਸੀਂ ਆਪਦਾ ਫਰਜ਼ ਪੂਰਾ ਕਰਦੇ ਹਾਂ ਸਾਰਾ ਇਹ।
ਜੀ, ਜਾਂਦੇ ਜਾਂਦੇ ਹੁਣ ਸਾਡੇ ਅ, ਜੋ ਆਮ ਜਨਤਾ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਕੋਈ ਗੱਲ?
ਸੁਨੇਹਾ ਬਸ ਇਹੀ ਦੇਣਾ ਜੀ, ਇਹ ਜਿਹੜੀਆਂ ਗੱਲਾਂ ਦੂਜੀਆਂ ਪਾਰਟੀਆਂ ਪ੍ਰਚਾਰ ਕਰਦੀਆਂ, ਇਹ ਮਤਲਬ ਪ੍ਰਚਾਰ ਜਿਵੇਂ ਕਹਿੰਦੇ ਆ, ਇਹਨਾਂ ਦੇ ਪ੍ਰਚਾਰਾਂ ਦੇ ਵਿੱਚ ਨਾ ਆਓ।
ਤੁਸੀਂ ਪੰਜ ਸਾਲ ਵੇਖ ਲਏ ਹੈ, ਇਹਨਾਂ ਪੰਜਾਂ ਸਾਲਾਂ ਦੇ ਵਿੱਚ ਕੀ ਕੀ ਮਤਲਬ ਸਰਕਾਰਾਂ ਨੇ ਕੀਤਾ। ਪਹਿਲੀ ਗੱਲ ਤਾਂ ਸਰਕਾਰ ਨੂੰ ਮਤਲਬ ਜਿਹਨੇ ਆਪੋਜੀਸ਼ਨ ਪਾਰਟੀਆਂ ਕੰਮ ਨਹੀਂ ਕਰਨ ਦਿੰਦੀਆਂ, ਉਹਦੇ ਬਾਵਜੂਦ ਵੀ ਅਸੀਂ ਮਤਲਬ ਜਿਵੇਂ ਕਹਿੰਦੇ ਕੰਮ ਕਰ ਰਹੇ ਹਾਂ। ਸਾਨੂੰ ਦੂਜੀਆਂ ਪਾਰਟੀਆਂ ਹਰ ਵੇਲੇ ਕਿਤੇ ਨਾ ਕਿਤੇ ਪਾਸੇ ਉਲਝਾਈ ਰੱਖਦੀਆਂ, ਫਿਰ ਵੀ ਅਸੀਂ ਉਲਝਾਉਣ ਤੋਂ ਮਤਲਬ ਬਾਅਦ ਵੀ ਅਸੀਂ ਮਤਲਬ ਜਿਵੇਂ ਕਹਿੰਦੇ ਕੰਮ ਨੂੰ ਮਤਲਬ ਜਿਵੇਂ ਕਹਿੰਦੇ ਧਿਆਨ 'ਚ ਰੱਖ ਕੇ ਮਤਲਬ ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਨੂੰ ਕੰਮ ਦੇ ਰਹੇ ਹਾਂ। ਸਾਡਾ ਸਿਰਫ ਇੱਕੋ ਹੀ ਮਤਲਬ ਜਿਵੇਂ ਕਹਿੰਦੇ ਨਾਅਰਾ ਵੀ ਅਸੀਂ ਲੋਕਾਂ ਦੇ ਨਾਲ ਚੱਲਣਾ, ਲੋਕਾਂ ਨੂੰ ਮਤਲਬ ਕਾਰੋਬਾਰ ਦੇਣਾ, ਲੋਕਾਂ ਦੀ ਜਿਹੜੀ ਹੈ ਮਤਲਬ ਜਿਹੜੀ ਗਰੀਬੀ ਦੂਰ ਕਰਕੇ ਇੱਕ ਤਰ੍ਹਾਂ ਦੇ ਮਤਲਬ ਲੋਕ ਜਿਵੇਂ ਕਹਿੰਦੇ ਹਰ ਬੰਦਾ ਮਤਲਬ ਖਾਂਦਾ ਪੀਂਦਾ ਹੋ ਜੇ, ਉਹ ਮਤਲਬ ਪੰਜਾਬ ਦੀ ਸ਼ਾਨ ਬਣਾਉਣੀ ਅਸੀਂ। ਮਿਹਰਬਾਨੀ ਜੀ।
ਜੀ, ਬਹੁਤ ਵਧੀਆ ਗੱਲ ਕਹੀ। ਇਹ ਸੀਗੇ ਬਿੱਟਾ ਨਰੂਲਾ ਜੀ, Kotokpura ਤੋਂ ਆਮ ਆਦਮੀ ਪਾਰਟੀ ਦੇ ਪ੍ਰਚਾਰ ਸਕੱਤਰ ਨੇ, ਨਾਲ ਸਮਾਜ ਸੇਵੀ ਨੇ ਸ਼ਹਿਰ ਦੇ, ਤੇ ਨਾਲ ਹੋਰ ਚੁਣਿੰਦੇ ਨੂੰ ਲੋਕਾਂ ਵਿੱਚ ਜਿਹੜਾ ਇਹਨਾਂ ਦਾ ਨਾਮ ਆਉਂਦਾ। ਇਹ ਬਹੁਤ ਵਧੀਆ ਜਿਹੜਾ ਹੈਗਾ ਸ਼ਖਸੀਅਤ ਨੇ, Kotokpura ਦੀ ਵਧੀਆ ਹਸਤੀ ਨੇ। ਆਪਾਂ ਕਹਿੰਦੇ ਹਾਂ ਵੀ ਇਹਨਾਂ ਨਾਲ ਜੋ ਗੱਲਬਾਤ ਕੀਤੀ, ਪਾਰਟੀਆਂ ਦੀਆਂ ਗੱਲਾਂ ਕੀਤੀਆਂ, ਹੋਰ ਵੀ ਜੋ ਫੇਰ ਬਦਲ ਨੂੰ ਲੈ ਕੇ ਗੱਲਾਂ ਕੀਤੀਆਂ, ਜੋ ਇੱਕ ਦੂਜੀ ਪਾਰਟੀ ਵਿੱਚ ਛਾਲ ਮਾਰਦੇ ਨੇ ਲੋਕਾਂ ਦੀ ਗੱਲ ਕੀਤੀ, ਹੋਰ ਵੀ ਗੱਲਾਂ ਬਾਤਾਂ ਕੀਤੀਆਂ। ਅਬ ਉਮੀਦ ਹੈ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਜੇਕਰ ਜੇ ਤੁਸੀਂ ਜਿਹੜਾ ਹੈਗਾ ਚਾਹੁੰਦੇ ਹੋ ਵੀ ਇਹ ਗੱਲਾਂ ਜਿਹੜਾ ਹੈਗਾ ਲੋਕਾਂ ਨੂੰ ਵੱਧ ਤੋਂ ਵੱਧ ਅੱਗੇ ਜਾ ਕੇ ਸ਼ੇਅਰ ਹੋਣ, ਜਿਹੜਾ ਹੈਗਾ ਵੀ ਪਤਾ ਲੱਗੇ ਲੋਕਾਂ ਨੂੰ, ਲੋਕਾਂ ਦੇ ਮਨਾਂ ਵਿੱਚ ਆਵੇ, ਤੇ ਆਪਾਂ ਕਹਿੰਦੇ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕੀਤਾ ਜਾਵੇ। ਤਦ ਤੱਕ ਹੋਰ ਜਾਣਕਾਰੀ ਵੀ ਅਜਿਹੇ ਲੋਕਾਂ ਦੀ ਤੁਹਾਡੇ ਰੂਬਰੂ ਕਰਾਂਗੇ, ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤਦ ਤੱਕ ਦੇਖਦੇ ਰਹੋ ਫਿਲਹਾਲ ਇਹ ਮੇਰੀ ਰਿਪੋਰਟ। ਮੈਂ Kotokpura ਤੋਂ RohitAzad।